ਹੁਣ ਕੀ ਕਹੋਗੇ, ਮੈਨੂੰ ਹੀ ਬਿਠਾ ਲਿਆ।
ਮੈਂ ਤਾਂ ਐਂ ਕਹਿੰਦਾ, ਦੇਖ, ਮੈਂ ਨਹੀਂ ਜਾਂਦਾ ਦੁਕਾਨ ਤੇ।
ਕਿਉਂ?
ਹਾਂ, ਦੁਕਾਨ ਨੂੰ ਮਾਰ ਗੋਲੀ, ਮੈਂ ਤਾਂ ਦੇਖ ਚਾਤਰੇ ਤੋਂ ਬਦਲਾ ਲਊਂਗਾ।
ਲੈ ਚਾਤਰੇ ਤੋਂ ਹੁਣ ਕਾਹਦਾ ਬਦਲਾ ਲਓਗੇ ਜੀ ਤੁਸੀਂ? ਦੁਕਾਨ ਤੇ ਵਗ ਜਾਓ, ਕੀ ਮੰਗਦੇ ਹੋ ਬਦਲੇ ਤੋਂ?
ਲੈ, ਕਹਿੰਦੀ ਕਾਹਦਾ ਬਦਲਾ ਲਵੇਂਗਾ? ਕੱਲ ਉਹਨੇ ਮੇਰੀਆਂ ਲਖੀਰਾਂ ਕਢਾਤੀਆਂ ਹੈ। ਤੈਨੂੰ ਪਤਾ ਨਹੀਂ ਕੀ ਬਣੀ ਤੀ ਮੇਰੇ ਨਾਲ, ਤੂੰ ਤਾਂ ਚੂੜੀਆਂ ਤੱਕ ਭੰਨਤੀਆਂ ਤੀਆਂ।
ਫਿਰ ਮੈਨੂੰ ਤਾਂ ਐ ਹੋ ਗਿਆ ਸੀਗਾ ਵੀ ਕਿਤੇ ਸੋਕੀ ਦੇ ਬਾਈ ਵਸ ਗਏ।
ਹਾਂ, ਹੱਸ ਕੇ ਦੱਸਦੀ, ਮੈਨੂੰ ਤਾਂ ਐਂ ਹੋ ਗਿਆ ਤੀ ਸੁੱਕੀ ਦੇ ਬਾਈ ਤਾਂ ਗਏ। ਮੇਰੇ ਸਾਲੇ ਦੀ ਜਿਵੇਂ ਮਾਰ ਕੇ ਰਾਜੀ ਹੁੰਦੀ ਐ, ਖੁਸ਼ ਹੋ ਰਹੀ ਐ।
ਲੈ ਮੈਨੂੰ ਪਤਾ ਸੀਗਾ ਕਿਤੇ, ਉਹੀ ਦੋਸਤੋ ਹੋਰ ਹੀ ਗੱਲਾਂ ਲੱਗੇ ਕਰਨ ਹੁਣ।
ਹਾਂ।
ਆਪਾਂ ਲੜਾਈ ਕਰਦੇ ਜੀ ਸੋਹਣੇ ਨਹੀਂ ਲੱਗਦੇ ਹੈਗੇ।
ਫੇਰ ਹੁਣ ਅੰਦਰ ਵੜ ਕੇ ਬਹਿ ਜਾਈਏ? ਜੇ ਕੋਈ ਕਹਣਾ ਟੱਕਰ ਲੈ ਕੇ ਆ ਜੇ, ਬਿੱਲੇ ਰਾਮ ਮੂਹਰੇ ਨੀਵੀਂ ਨਹੀਂ ਪਾਉਂਦਾ, ਨਾ ਅੰਦਰ ਵੜ ਕੇ ਬਹਿੰਦਾ, ਉਹ ਤਾਂ ਆਪ ਮੂਹਰੇ ਟੱਕਰ ਲੈਣ ਨੂੰ ਤਿਆਰ ਹੋ ਜਾਂਦਾ, ਇਹੋ ਜਿਹਾ ਬੰਦਾ ਹੈ।
ਆਪਣਾ ਕੰਮ ਜਮੀ ਦੁਕਾਨਦਾਰੀ ਦਾ ਠੱਪ ਕਰ ਲਓਗੇ ਤੁਸੀਂ।
ਲਾਲਾ ਜੀ, ਰਾਮ ਰਾਮ।
ਰਾਮ ਰਾਮ।
ਕਿਉਂ, ਕਦੇ ਦੇਖਿਆ ਨਹੀਂਗਾ?
ਦੇਖੇ ਤਾਂ ਹੈਗੇ ਭਾਈ ਕੱਲ।
ਤੂੰ ਤਾਂ ਐਂ ਕਰਦਾ ਹੈ ਜਿਵੇਂ ਕੋਈ ਪਛਾਣ ਚ ਨਾ ਆਵੇ ਬੰਦਾ।
ਹਾਂ, ਦੱਸ ਕੀ ਕੰਮ ਹੈ?
ਲੈ ਪਤੰਦਰਾ, ਕੰਮ ਕੀ ਹੈ? ਉਹ ਦੇਖ, ਅੰਮ੍ਰਿਤ ਨੇ ਸ਼ਰਤ ਲਾਈ ਤੀ ਤੇਰੇ ਨਾਲ।
ਅੱਛਾ, ਫਿਰ?
ਉਹ ਕੰਮ ਔਖੇ ਸੌਖੇ ਵਾਲੀ।
ਹਾਂ, ਫਿਰ?
ਉਹ ਨਾਲੇ ਪਤੰਦਰ ਉਹ ਭੱਜ ਗਿਆ, ਨਾਲੇ ਤੂੰ ਭੱਜ ਗਿਆ। ਮੈਂ ਤਾਂ ਫੇਰ ਵੀ ਆ ਗਿਆ ਵੀ ਚੱਲ ਦੇਖਦੇ ਆ ਝੱਟ ਕੀ ਬਣਦਾ ਹੈ।
ਲੈ ਸਮਾਨ ਸਮਝ ਲੈ।
ਦੱਸ।
ਹਾਂ, ਐਂ ਕਰੀਂ ਦੇਖ।
ਹਾਂ।
ਆਹ ਕਾਪੀ ਤੇ ਦੇਖ, ਸਾਰੇ ਗਾਹਕਾਂ ਦੇ ਖਾਤੇ ਪਏ ਹੋਏ ਨੇ, ਨਾਂ ਲਿਖੇ ਹੋਏ ਨੇ।
ਅੱਛਾ, ਅੱਛਾ।
ਹਾਂ, ਜਿਹੜੇ ਤਾਂ ਵਧੀਆ ਗਾਹਕ ਨੇ, ਅੱਛਾ। ਉਹਨਾਂ ਨੂੰ ਸੌਦਾ ਉਧਾਰ ਦੇ ਦੀਂ, ਕੋਈ ਚੱਕਰ ਨਹੀਂ।
ਠੀਕ ਹੈ, ਠੀਕ ਹੈ।
ਹਾਂ, ਤੇ ਪਿੰਡ 'ਚ ਤੈਨੂੰ ਪਤਾ ਹੈ 10-20 ਘਰ ਹੁੰਦੇ ਨੇ, ਉਹ ਤੈਨੂੰ ਊਂ ਵੀ ਪਤਾ ਹੈ, ਬਾਕੀ ਮੇਰੇ ਕਾਪੀ ਤੇ ਇੱਕ ਪਾਸੇ ਲਿਖੇ ਪਏ ਨੇ, ਉਹਨਾਂ ਨੂੰ ਸੌਦਾ ਨਗਦੇ ਦੇਣਾ ਹੈ।
ਮੈਂ ਚੱਕ ਦੂੰ ਫੱਟੇ।
ਦੇਖ ਲੈ, ਹੁਣ ਧਿਆਨ ਨਾਲ ਸੌਦਾ ਵੇਚਣਾ, ਮੈਨੂੰ ਆਥਣ ਨੂੰ ਪੂਰਾ ਹਿਸਾਬ ਚਾਹੀਦਾ ਹੈ, ਪਾਈ ਪਾਈ ਦਾ।
ਤੈਨੂੰ ਆਥਣ ਨੂੰ ਦੁਕਾਨ ਤੇ ਸੌਦਾ ਨਹੀਂ ਮਿਲੂਗਾ, ਹੋਰ ਬੋਲ।
ਅੱਛਾ।
ਹਾਂ, ਵਧੀਆ ਗਾਹਕਾਂ ਨੂੰ ਦਊਂ ਮੈਂ।
ਚੱਲ ਠੀਕ ਹੈ।
ਲੈ, ਊਂ ਹੀ ਲਾਲਾ ਕਹੀ ਜਾਂਦਾ ਔਖਾ ਕੰਮ ਆ, ਔਖਾ ਕੰਮ ਆ। ਲੈ ਕੀ ਔਖਾ ਕੰਮ ਆ ਇਹ? ਉਹ ਪਤੰਦਰਾ, ਐਂ ਤਾਂ ਦੇਖ, ਜਦ ਆਪਾਂ ਖੇਤ 'ਚ ਕੰਮ ਕਰਦੇ ਆਂ ਵੀ ਕੈਨੀ ਕੈਨੀ ਧੁੱਪ ਹੁੰਦੀ ਐ, ਖੜਨ ਨੂੰ ਜੀ ਨਹੀਂ ਕਰਦਾ ਧੁੱਪੇ। ਲੈ ਛਾਵੇਂ ਬੈਠਾ, ਉੱਤੇ ਲੱਗ ਰਿਹਾ ਪੱਖਾ। ਲੈ ਕੀ ਕੰਮ ਔਖਾ ਹੈ? ਜੇ ਕੋਈ ਗਾਹਕ ਆਊਗਾ ਦੇ ਦਾਂ ਇਹ ਚੀਜ਼, ਨਹੀਂ ਬੈਠਿਆ ਹੁੰਦਾ ਟੌਰ ਨਾਲ।
ਰਾਮ ਰਾਮ ਸੇਠ ਜੀ।
ਉਹ ਮੈਂ ਕਾਹਨੂੰ ਆ ਸੇਠ ਪਤੰਦਰਾ, ਕੀ ਚਾਹੀਦਾ ਤੈਨੂੰ?
ਮੈਨੂੰ ਸੌਦਾ ਚਾਹੀਦਾ ਜੀ।
ਕੀ ਚਾਹੀਦਾ ਦੱਸ ਫੇਰ।
ਤੇਲ ਦੀ ਬੋਤਲ ਦੇ ਜੀ।
ਅੱਛਾ।
ਹਾਂ ਜੀ।
ਤੇਲ ਦੀ ਬੋਤਲ ਦੇਵਾਂ?
ਹਾਂ, ਤੇਲ ਦੀ ਬੋਤਲ ਦੇ ਜੀ।
ਆ ਚੱਕ ਭਾਈ, 120 ਰੁਪਈਆਂ ਦੀ ਹੈ।
ਅੱਛਾ ਜੀ।
ਹਾਂ।
ਐਂ ਕਰੋ ਜੀ, ਲਿਖ ਲਿਓ ਜੀ।
ਲਿਖਣਾ ਹੈ?
ਹਾਂ, ਲਿਖ ਲਿਓ ਜੀ।
ਪਹਿਲਾਂ ਖਾਤਾ ਚੱਲਦਾ ਹੈ?
ਹਾਂ, ਖਾਤਾ ਚੱਲਦਾ ਜੀ ਆਪਣਾ।
ਜਾ, ਕੋਈ ਚੱਕਰ ਨਹੀਂ।
ਨਾਲ ਕਰ ਲਾਂਗੇ ਜੀ।
ਕੋਈ ਨਾ, ਕੋਈ ਨਾ, ਜਾ ਕੋਈ ਨਾ।
ਠੀਕ ਹੈ।
ਲੈ ਵੀ ਚਤਰਿਆ, ਤੂੰ ਤਾਂ ਜਮੀ ਲਾਲਾ ਬਣ ਗਿਆ। ਦੇਖ ਕਿੰਨੇ ਗਾਹਕ ਨਿਮੇੜ ਤੇ। ਜੇ ਇੱਕ ਅੱਧਾ ਗਾਹਕ ਹੋਰ ਆ ਜੇ ਨਾ, ਸਵਾਦ ਆ ਜੇ। ਨਾਲੇ ਬਿੱਲੇ ਰਾਮ ਵੀ ਕਹੇ ਵੀ ਹਾਂ ਸੌਦਾ ਵੇਚਿਆ ਸਾਲਾ, ਨਾਲੇ ਸਰੀਰ ਜਿਹਾ ਟੁੱਟਣ ਲੱਗ ਗਿਆ।
ਹੁਣ ਕੀ ਬਣਨਾ ਚਾਹੀਦਾ ਹੈ? ਜੇ ਇੱਕ ਅੱਧਾ ਗਾਹਕ ਹੋਰ ਆ ਜੇ ਨਾ, ਐਂ ਜੀ ਕਰਦਾ ਹੈ ਵੀ ਬੀਅਰ ਲਾ ਲੈ, ਨਾਲੇ ਲਾਲੇ ਨੂੰ ਕਿਹੜਾ ਪਤਾ ਲੱਗੂਗਾ, ਉਹਦੀ ਕਿਹੜਾ ਮੁਸਕਾਂ ਦੀ ਹੈ। ਆ ਦੇਖ, ਵਧੀਆ ਵੱਟ ਗਏ ਪੈਸੇ ਤਾਂ। ਲੈ ਵੀ ਚਤਰਿਆ, ਕੱਢ ਪੈਸੇ ਗੱਲੇ ਚੋਂ, ਥਕੇਵਾਂ ਕਰ ਦੂਰ, ਜਦ ਨੂੰ ਆਊ ਬਿੱਲੇ ਰਾਮ, ਆਪਦਾ ਕੁਰਸੀ ਤੇ ਆ ਕੇ ਫੇਰ ਬਹਿ ਜੀ ਟੌਰ ਨਾਲ। ਲੈ ਕਿਸ ਤੋਂ ਮੰਗਾਨੇ ਆ, ਜੇ ਕੋਈ ਆ ਜੇ ਨਾ, ਬੀਅਰ ਮੰਗਾਨੇ ਆ।
ਚੱਲ ਇਹ ਤਾਂ ਮੈਨੂੰ ਜਾਗ ਆ ਗਈ, ਮੈਂ ਤਾਂ ਜਾ ਕੇ ਦੇਖਾਂ ਉਹਨੇ ਦੋ ਪੈਸੇ ਬੱਟੇ ਨੇ ਕਿ ਨਾ।
ਹੂੰ ਆਹ ਸਵਾਦ ਹੀ ਆ ਗਿਆ ਦੁਕਾਨ ਤੇ ਬੈਠਣ ਦਾ ਤਾਂ। ਕਰਾਰਾ ਵੀ ਨਾਲ ਸਵਾਦ ਹੀ ਲਿਆ ਦਿੰਦਾ ਹੈ। ਆਏ ਹਾਏ, ਲੈ ਲਾਲਾ ਆ ਗਿਆ।
ਨਾ ਕੀ ਬੱਕਰੀ ਵਾਂਗੂ ਮੂੰਹ ਜਿਹਾ ਮਾਰੀ ਜਾਂਦਾ ਓਏ, ਕੀ ਖਾ ਗਿਆ?
ਉਹ ਕੁਛ ਨਹੀਂ ਲਾਲਾ, ਪਕੌੜੀ ਲਈ ਸੀ ਇੱਕ, ਭੁੱਖ ਲੱਗ ਰਹੀ, ਭੁੱਖ ਲੱਗ ਰਹੀ ਦੀ ਹੈ।
ਹੈ, ਭੁੱਖ ਲੱਗ ਰਹੀ ਸੀ ਤੈਨੂੰ? ਕਿਉਂ, ਤੈਨੂੰ ਕਿਹਾ ਨਹੀਂ ਸੀ ਵੀ ਸਾਡਾ ਕੰਮ ਕਿੰਨਾ ਔਖਾ ਹੈ, ਤੈਨੂੰ ਲੱਗ ਗਈ ਛੇਤੀ ਭੁੱਖ। ਹਲੇ ਤੈਨੂੰ ਕਿੰਨੇ ਕੁ ਘੰਟੇ ਹੋਏ ਨੇ ਬੈਠੇ ਨੂੰ ਦੁਕਾਨ ਤੇ?
ਕੋਈ ਔਖਾ ਨਹੀਂ ਲਾਲਾ।
ਤੂੰ ਐਂ ਦੱਸ ਮੈਨੂੰ, ਝੁੱਲੀ ਕਿਵੇਂ ਜੇ ਜਾਂਦਾ, ਕੁਛ ਖਾ ਪੀ ਤਾਂ ਨਹੀਂ ਲਿਆ ਤਾਂ ਕੰਜਰਾ?
ਮੈਂ ਉਰੇ ਬੈਠੇ ਨੇ ਕੀ ਖਾ ਲਿਆ?
ਹੈ,
ਮੈਂ ਉਰੇ ਬੈਠੇ ਨੇ ਕੀ ਖਾ ਲਿਆ? ਮੈਂ ਤਾਂ ਆਹ ਪਕੌੜੀ ਖਾਧੀ ਇੱਕ।
ਪਕੌੜੀ ਵਾਲਾ ਕੰਮ ਤਾਂ ਨਹੀਂ ਲੱਗਦਾ ਖਾਧਾ, ਮੈਂ ਤੈਨੂੰ ਛੁੰਗ ਕੇ ਦੇਖਦਾ
ਉਹ ਕੁਛ ਨਹੀਂ ਲਾਲਾ।
ਹੈ। ਕੰਜਰਾ ਤੂੰ ਸ਼ਰਾਬ ਪੀ ਰਖੀ ਹੈ ਮੈਨੂੰ ਲੱਗਦਾ ਹੈ।
कौन है ये?